Hello everyone, welcome back to my vlog. I hope ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਪਹੁੰਚ ਗਏ ਹਾਂ B C, ਜਿਵੇਂ ਕਿ ਤੁਹਾਨੂੰ ਦੱਸਿਆ ਸੀ B C ਸੀ ਗੁਰਦੀਪ ਦੀ ਸ਼ਿਫਟ, ਤੇ ਮੈਂ ਹੁਣੀ ਸੁੱਤੀ ਪਈ ਉੱਠੀ ਹਾਂ ਤੇ ਆਪਾਂ ਪਹੁੰਚ ਗਏ ਹਾਂ ਕੋਕਾ ਹਿੱਲ ਤੇ ਬ੍ਰੇਕ ਚੈੱਕ ਤੇ। ਹੁਣ ਗੁਰਦੀਪ ਨੂੰ ਲੱਗੀ ਸੀ ਭੁੱਖ, ਮੈਂ ਤਾਂ ਸੁੱਤੀ ਪਈ ਉੱਠੀ, ਮੈਨੂੰ ਇੰਨੀ ਸੀਗੀ ਇੰਨੀ ਭੁੱਖ, ਪਰ ਕਹਿੰਦੇ ਮੈਨੂੰ ਬਹੁਤ ਭੁੱਖ ਲੱਗੀ ਪਈ ਆ। ਰਸਤੇ ਵਿੱਚ ਆਪਣਾ ਜਿਹੜਾ ਹਾਈਵੇ ਵੀ ਸੀ ਗੋਲਡਨ ਤੋਂ ਬੰਦ ਕੀਤਾ ਹੋਇਆ ਸੀ, ਇੱਕ ਘੰਟਾ ਇਹਨਾਂ ਨੂੰ ਉੱਥੇ ਰੁਕਣਾ ਪਿਆ, ਫਿਰ ਉਸ ਤੋਂ ਬਾਅਦ ਹੀ ਇਹ ਤੁਰੇ ਨੇਗੇ। ਹੁਣ ਆਪਾਂ ਕੋਕਾ ਹਿੱਲ ਦੇ ਬ੍ਰੇਕ ਚੈੱਕ ਤੇ ਆ ਤੇ ਦੇਖਦੇ ਆ ਇੱਥੇ ਬਾਹਰ ਵਿਊ ਕਿੱਦਾਂ ਦਾ ਵਾ, ਤੁਹਾਨੂੰ ਦਿਖਾਵਾਂਗੇ। ਆਓ ਥੱਲੇ ਉਤਰ ਕੇ ਦੇਖਦੇ ਆ। ਤੇ ਭੁੱਖ ਲੱਗੀ ਪਈ ਹੈ। ਇੱਥੇ ਯੂਜੂਅਲੀ ਇੱਕ ਰੇਹੜੀ ਲੱਗੀ ਹੁੰਦੀ ਆ, ਆਪਾਂ ਕਹਿ ਸਕਦੇ ਹਾਂ ਰੇਹੜੀ, ਕਿ ਉੱਥੇ ਖਾਣ ਪੀਣ ਨੂੰ ਹੁੰਦਾ ਵਾ, ਵੈਜੀ ਸਟੱਫ ਹੁੰਦਾ। ਆਪਾਂ ਦੇਖਦੇ ਹਾਂ ਉਹਨਾਂ ਕੋਲ ਕੀ ਕੀ ਆ ਤੇ ਚਾਹ ਵਗੈਰਾ ਵੀ ਪੀਂਦੇ ਆ। ਆਜੋ ਚੱਲੀਏ ਅਸੀਂ।
ਚਲੋ ਜੀ ਚੱਲੀਏ ਬਾਹਰ। ਆ ਦੇਖ ਲਓ ਜੀ ਬਾਹਰਲਾ ਵਿਊ।
ਤੁਸੀਂ ਦੇਖ ਸਕਦੇ ਹੋ ਬਾਹਰਲਾ ਵੀ ਮੌਸਮ ਕਿੰਨਾ ਸੋਹਣਾ ਹੋਇਆ ਪਿਆ। ਉੱਥੇ ਸਟੱਫ ਲੱਗਿਆ ਹੁੰਦਾ ਵੈਜੀ ਵੈਜੀ ਮੋਸਟਲੀ ਮੈਨੂੰ ਲੱਗਦਾ ਮਿਲਦਾ। ਮੇਰਾ ਫਸਟ ਟਾਈਮ ਆ ਉੱਥੇ। ਗੁਰਦੀਪ ਨੇ ਤਾਂ ਅੱਗੇ ਵੀ ਟੇਸਟ ਕੀਤਾ। ਗੁਰਦੀਪ, ਕਿੱਦਾਂ ਦੇ ਹੁੰਦੇ ਨੇ ਬਰਗਰ? ਵਧੀਆ ਹੁੰਦੇ?
ਬਹੁਤ ਵਧੀਆ ਹੁੰਦੇ ਨੇ,
ਹਾਂ, ਗੁਰਦੀਪ ਨੇ ਅੱਗੇ ਟੇਸਟ ਕੀਤਾ। ਮੇਰਾ ਗੁਰਦੀਪ ਤਾਂ ਚਾਹ ਵੀ ਨਾਲ ਪੀਣਗੇ।
ਚਾਹ ਵੀ ਵਧੀਆ ਹੁੰਦੀ ਆ।
ਮੇਰੇ ਤਾਂ ਫਸਟ ਟਾਈਮ ਮੈਂ ਟਰਾਈ ਕਰਨ ਦਾ, ਤਾਂ ਹੀ ਇਹਨਾਂ ਨੇ ਮੈਨੂੰ ਉਠਾਇਆ ਵੀ ਤੂੰ ਵੀ ਅੱਜ ਇਹਨਾਂ ਦਾ ਟਰਾਈ ਕਰ ਵੀ ਕਿੱਦਾਂ ਦਾ ਵਾ ਸਟੱਫ। ਚਲੋ ਜਾ ਕੇ ਦੇਖਦੇ ਹਾਂ ਕੀ ਆਰਡਰ ਕਰਨਾ ਤੇ ਕੀ ਖਾਣੇ ਪੀਣੇ ਆਪਾਂ।
ਉਹ ਸਾਡੇ ਤੋਂ ਬਾਕੀ ਬਾਅਦ ਚ ਬਣਾ ਲਾਂਗੇ ਅੰਦਰ ਜਾ ਕੇ।
ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਉਹਨਾਂ ਕੋਲ ਲੰਚ ਬਕਟ ਦੇ ਵਿੱਚ ਆਹ ਸਟੱਫ ਆ। ਹੁਣ ਦੇਖਦੇ ਹਾਂ ਅਸੀਂ ਕੀ ਆਰਡਰ ਕਰਨਾ ਵਾ। ਵਧੀਆ ਲੱਗਦਾ ਇੱਥੇ, ਸੋਹਣਾ ਲਾਇਆ ਹੋਇਆ ਸਟੱਫ ਆ। ਹਿਲਸ ਵਗੈਰਾ ਉੱਪਰ ਕਿਸੇ ਦਾ ਨਹੀਂ ਏਦਾਂ ਲਾਇਆ ਹੁੰਦਾ ਸਟੱਫ, ਪਰ ਇਹ ਸਮਰ ਦੇ ਵਿੱਚ ਹੀ ਇਹਨਾਂ ਦਾ ਲਗਾਇਆ ਹੁੰਦਾ। ਵਿਊ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਇੱਥੇ। ਕਾਫੀ ਟਰੱਕਰਸ ਖੜੇ ਨੇ ਤੇ ਇੱਥੋਂ ਆਪਦਾ ਸਟੱਫ ਲੈ ਰਹੇ ਨੇ।
ਹੈਲੋ एवਰੀਵਨ, ਤੁਸੀਂ ਦੇਖ ਸਕਦੇ ਹੋ ਵਿਊ, ਇਹ ਆ ਕੋਕਾ ਹਿੱਲ ਦਾ ਵਿਊ। ਆਹ ਦੇਖੋ ਬੱਦਲ ਕਿੰਨੇ ਹੋਏ ਹੋਏ ਨੇ। ਤੇ ਆਪਾਂ ਮਿਲਦੇ ਹਾਂ ਟਰੱਕ ਦੇ ਵਿੱਚ ਜਾ ਕੇ, ਤੁਹਾਨੂੰ ਦਿਖਾਉਂਦੇ ਹਾਂ ਬਰਗਰ। ਤੇ ਚਲੋ ਲੈ ਆਉਂਦੇ ਆਪਾਂ ਵੈਜੀ ਬਰਗਰ, ਦੇਖਦੇ ਹਾਂ ਪਵਨ ਨੂੰ ਇਹਨਾਂ ਦਾ ਟੇਸਟ ਕਿੱਦਾਂ ਦਾ ਲੱਗਦਾ।
ਤੁਸੀਂ ਤਾਂ ਪਹਿਲਾਂ ਖਾਧੇ, ਮੇਰਾ ਫਸਟ ਟਾਈਮ।
ਮੈਂ ਤਾਂ ਪਹਿਲਾਂ ਖਾਧਾ, ਮੈਨੂੰ ਤਾਂ ਵਧੀਆ ਲੱਗਿਆ। ਤੇ ਹੁਣ ਪਵਨ ਨੂੰ ਪੁੱਛਾਂਗੇ ਇਹਦਾ ਟੇਸਟ ਕਿੱਦਾਂ ਦਾ ਲੱਗਦਾ। ਪਵਨ ਖੋਲ ਕੇ ਦਿਖਾ ਦੇ ਕਿੱਦਾਂ ਦੇ ਹੁੰਦੇ ਨੇ ਵਿੱਚੋਂ।
ਆ ਫੜੋ ਚਾਹ,
ਆਹ ਲਿਆਂਦੀ ਆ ਮਸਾਲਾ ਚਾਏ,
ਮਸਾਲਾ ਚਾय ਟੀ।
ਪਵਨ ਨੂੰ ਪੁੱਛਦੇ ਆ ਕਿੱਦਾਂ ਦਾ ਟੇਸਟ ਲੱਗਦਾ।
ਹਨੀ ਮਸਟਰਡ ਪਾਈ ਆ ਚੀਜ਼।
ਸਪਾਈਸੀ ਨੇ।
Not bad, but ਟਿੱਕੀ ਵੀ ਕ੍ਰਿਸਪੀ ਕੀਤੀ ਹੋਈ ਆ।
ਗੁੱਡ ਆ ਨਾ?
ਇੰਡੀਅਨ ਸਟਾਈਲ ਬਣਾਇਆ।
ਹਮ, ਜਿਹਨੇ ਵੀ ਖਾਣੇ ਆ ਇੱਥੇ ਆ ਕੇ ਖਾ ਸਕਦਾ, ਬਾਕੀ ਸਾਰਿਆਂ ਨੂੰ ਤਾਂ ਪਤਾ ਹੀ ਹੋਣਾ।
ਟਰੱਕ ਡਰਾਈਵਰ ਤਾਂ ਪਤਾ ਹੀ ਹੁੰਦਾ ਵਾ। ਵੈਸੇ ਜਿਹੜੇ ਕੈਂਪਿੰਗ ਵਗੈਰਾ ਕਰਨ ਆਉਂਦੇ ਆ ਜਾਂ ਰੈਗੂਲਰਲੀ ਇਸ ਰੋਡ ਤੇ ਜਾਂਦੇ, ਕਈਆਂ ਨੂੰ ਨਹੀਂ ਪਤਾ, ਬਟ ਟਰੱਕਰਸ ਨੂੰ ਤਾਂ ਪਤਾ, ਕਿਉਂਕਿ ਤੇ ਬ੍ਰੇਕ ਚੈੱਕ ਤੇ ਉਹ ਰੁਕਦੇ ਨੇ ਤੇ ਪਤਾ ਹੀ ਇੱਥੇ ਲੱਗਿਆ ਹੁੰਦਾ। ਬਟ ਇਹ ਵਿੰਟਰ ਦੇ ਵਿੱਚ ਨਹੀਂ ਇੱਥੇ ਹੁੰਦੇ, ਸਮਰ ਦੇ ਵਿੱਚ ਇਹਨਾਂ ਦੀ ਲੋਕੇਸ਼ਨ ਇੱਥੇ ਖੜੇ ਹੁੰਦੇ ਨੇ। ਬ੍ਰੇਕ ਚੈੱਕ ਤਾਂ ਹੋਰ ਵੀ ਬਹੁਤ ਆ ਗੋਆ ਇੱਥੇ ਆਪਣੇ ਬੀਸੀ ਦੇ ਵਿੱਚ, ਬਟ ਇਹੀ ਬ੍ਰੇਕ ਚੈੱਕ ਜਿੱਥੇ ਖੜੇ ਹੁੰਦੇ ਨੇ, ਹੋਰ ਕਿਤੇ ਨਹੀਂ ਹੁੰਦੇ। ਇਸ ਲਈ ਇਹਨਾਂ ਦੇ ਬਹੁਤ ਜਿਹੜਾ ਸਟਾਫ ਆ ਚੱਲਦਾ ਵਾ ਇੱਥੇ।
ਦਿਖਾ ਦੇ ਤੇ ਕਿੱਦਾਂ ਦਾ। ਇਹ ਦੇਖ ਸਕਦੇ ਹੋ ਤੁਸੀਂ, ਬਰਗਰ ਵਧੀਆ ਹੁੰਦਾ। ਤੇ ਆਹ ਹੈਗੀ ਆ ਆਪਣੀ ਚਾਹ।
ਹੁਣ ਅਸੀਂ ਖਾ ਪੀ ਕੇ ਫਿਰ ਆਪਾਂ ਤੁਰਦੇ ਹਾਂ ਤੇ
ਹਾਂ, ਖਾ ਪੀ ਕੇ ਤਾਂ ਤੁਰਦੇ ਆਂ ਤੇ ਮਿਲਦੇ ਆ ਤੁਹਾਨੂੰ ਰਾਹ 'ਚ। ਤੇ ਆਹ ਵਿਊ ਵੀ ਦੇਖ ਸਕਦੇ ਆ, ਨਾਲੇ ਵਿਊ ਦਾ ਨਜ਼ਾਰਾ ਲਓ ਤੇ ਨਾਲੇ ਬਰਗਰ ਖਾਓ, ਨਾਲੇ ਚਾਹ ਪੀਓ। ਓਕੇ, ਚਲੋ ਮਿਲਦੇ ਆ ਤੁਹਾਨੂੰ ਨੈਕਸਟ ਲੋਕੇਸ਼ਨ ਤੇ ਜਾ ਕੇ।
ਹੁਣ ਇੱਥੇ ਆ ਜਾਣੀ ਹੈ ਸਕੇਲ ਆਪਣੇ ਪਰ ਰਸਤੇ ਦੇ ਵਿੱਚ, ਹੋਪ ਵਾਲੀ ਸਕੇਲ ਆ ਜਾਣੀ ਹੈ। ਮੈਂ ਮੂਹਰੇ ਨਹੀਂ ਬਹਿ ਸਕਦੀ ਕਿਉਂਕਿ ਮੇਰੀ ਬੁੱਕ ਆ ਜਿਹੜੀ ਸਲੀਪ ਮੋਡ ਦੇ ਵਿੱਚ ਆ, ਇਸ ਲਈ ਆਪਾਂ ਡਰਾਈਵਰ ਦੇ ਨਾਲ ਮੂਹਰੇ ਫਰੰਟ ਤੇ ਨਹੀਂ ਬਹਿ ਸਕਦੇ ਹੁੰਦੇ। ਦੇਖਦੇ ਹਾਂ ਵੈਸੇ ਵੀ ਕਿ ਆਪਣੀ ਸਕੇਲ ਖੁੱਲੀ ਆ ਕਿ ਬੰਦ ਆ, ਉੱਤੇ ਸਾਈਨ ਆ ਜਾਣਾ ਲੱਗਿਆ ਹੋਇਆ, ਬਟ ਮੈਨੂੰ ਫਿਲਹਾਲ ਦੇ ਲਈ ਮਗਰ ਜਾਣਾ ਪੈਣਾ ਵਾ ਕਿਉਂਕਿ ਜੋ ਓਪਨ ਵੀ ਕੋਲ ਜਾ ਕੇ ਪਤਾ ਲੱਗੂਗਾ। ਸਕੇਲ ਓਪਨ ਆ, ਮੈਂ ਕਰਟਨ ਦੇ ਮਗਰ ਚਲੀ ਗਈ ਆ। ਸਕੇਲ ਓਪਨ ਲਿਖਿਆ ਆ ਰਿਹਾ ਵਾ, ਇਸ ਲਈ ਮੈਂ ਮੂਹਰੇ ਨਹੀਂ ਬਹਿ ਸਕਦੀ ਹੈਗੀ। ਗੁਰਦੀਪ ਕਰਾਉਣਗੇ ਇੱਥੇ ਵੇਟ ਵਗੈਰਾ ਚੈੱਕ, ਆਪਾਂ ਮਗਰ ਹੀ ਬੈਠੇ ਆ ਕਰਟਨ ਦੇ। ਵੇਟ ਸਕੇਲ ਤੋਂ ਬਾਹਰ ਨਿਕਲਿਆ ਇਹਨੇ ਗੁਰ, ਮੈਂ ਪਿੱਛੇ ਹੀ ਸੀਗੀ ਕਿਉਂਕਿ ਆਪਾਂ ਫਰੰਟ ਤੇ ਅੱਗੇ ਨਹੀਂ ਬੈਠ ਸਕਦੇ ਹੁੰਦੇ। ਇੱਕ ਵਾਰ ਇਦਾਂ ਹੀ ਹੋਇਆ ਸੀ ਕਿ ਮੈਂ ਜਦੋਂ ਨਵੀਂ ਨਵੀਂ ਟਰੱਕ ਚਲਾਉਣ ਲੱਗੀ ਸੀ, ਮੈਨੂੰ ਸਕੇਲ ਤੇ ਨਹੀਂ ਸੀ ਆਪਣਾ ਕਰਨਾ ਆਉਂਦਾ ਵੀ ਸਕੇਲ ਤੇ ਕਿੱਦਾਂ ਜਾਣਾ ਵਾ, ਵੇਟ ਵਗੈਰਾ ਕਿੱਦਾਂ ਚੈੱਕ ਕਰਾਉਣਾ ਵਾ, ਕਿ ਗੁਰਦੀਪ ਮੇਰੇ ਨਾਲ ਬੈਠ ਗਿਆ ਨਾ, ਤੇ ਜਦੋਂ ਐਮਟੀ ਉਹਨਾਂ ਨੇ ਮੈਨੂੰ ਰੋਕ ਲਿਆ ਉੱਥੇ, ਤੇ ਮੈਂ ਤਾਂ ਬਹੁਤ ਨਰਵਸ ਹੋ ਗਈ ਕਿ ਫਸਟ ਟਾਈਮ ਮੇਰਾ ਸਕੇਲ ਤੇ ਸੀ ਤੇ ਮੈਨੂੰ ਐਮਟੀ ਨੇ ਰੋਕ ਲਿਆ। ਉਹਨਾਂ ਨੇ ਮੇਰੇ ਤੋਂ ਸਾਰੇ ਪੇਪਰ ਵਰਕ ਲਿੱਤਾ, ਸਭ ਕੁਝ ਪੁੱਛਿਆ ਕੀ ਆ ਟ੍ਰੇਲਰ ਦੇ ਵਿੱਚ, ਐਵਰੀਥਿੰਗ ਪੁੱਛ ਕੇ ਉਹ ਮੈਨੂੰ ਕਹਿੰਦੇ ਵੀ, ਗੁਰਦੀਪ ਨੂੰ ਕਹਿੰਦੇ ਵੀ ਤੁਸੀਂ ਕਿਉਂ ਨਾਲ ਬੈਠੇ ਹੋ, ਤੁਹਾਡੀ ਬੁੱਕ ਤਾਂ ਸਲੀਪਰ ਮੋਡ ਦੇ ਵਿੱਚ ਆ। ਬਟ ਉਹਨਾਂ ਨੇ ਕਾਫੀ ਸਾਨੂੰ ਅੱਧਾ ਪੌਣਾ ਘੰਟਾ ਲੱਗ ਗਿਆ, ਸਾਨੂੰ ਕਾਫੀ ਕੁਐਸਚਨਸ ਕੀਤੇ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਮੈਂ ਨਵੀਂ ਆ ਤੇ ਇਹ ਮੈਨੂੰ ਸਿਖਾ ਰਹੇ ਸੀ ਕਿੱਦਾਂ ਸਕੇਲ ਤੇ ਆਣਾ ਕਿੱਦਾਂ, ਤੇ ਫਿਰ ਉਹ ਕਹਿੰਦੇ ਚਲੋ ਇਹ ਤਾਂ ਫਸਟ ਟਾਈਮ ਸੀ ਵੀ ਤੁਸੀਂ ਆਲਵੇਜ਼ ਕਰਟਨ ਦੇ ਪਿੱਛੇ ਹੀ ਹੋਣੇ ਚਾਹੀਦੇ ਹੋ because ਤੁਹਾਡੀ ਬੁੱਕ ਜਿਹੜੀ ਸਲੀਪਰ ਮੋਡ ਦੇ ਵਿੱਚ ਆ, ਤੁਸੀਂ ਜੋ ਡਰਾਈਵ ਕਰ ਰਿਹਾ ਵਾ ਉਹਦੇ ਨਾਲ ਤੁਸੀਂ ਨਾਲ ਦੀ ਸੀਟ ਤੇ ਨਹੀਂ ਬੈਠ ਸਕਦੇ। ਇਸ ਲਈ ਮੈਂ ਫਟਾਫਟ ਹੁਣ ਮਗਰ ਚਲੀ ਗਈ ਸੀਗੀ। ਬੀਸੀ ਦੇ ਤੁਸੀਂ ਖੇਤ ਦੇਖ ਸਕਦੇ ਹੋ।
ਡਾਊਨ ਕਰ ਲਾ।
ਲਓ ਜੀ, ਡੰਪ ਕਰ ਲੈਂਦੇ ਹਾਂ। ਹਵਾ ਬਹੁਤ ਚੱਲਦੀ ਹੈ, ਆਵਾਜ਼ ਬਹੁਤ ਆਉਂਦੀ। ਬੀਸੀ ਦੇ ਫੀਲਡ ਦੇਖੋ, ਜਮੇ ਇੰਡੀਆ ਵਾਂਗੂ ਹੀ ਲੱਗਦੇ ਆ ਇੱਥੇ ਤਾਂ। ਸਾਰਾ ਸਮੈਲ ਵੀ ਉਹੀ ਆਉਂਦੀ ਆ ਖਾਦ ਵਗੈਰਾ ਦੀ। ਇੱਥੇ ਵਰਕਰ ਹੁਣ ਲੱਗੇ ਹੋਏ ਨੇਗੇ, ਕੁਛ ਫਰੂਟਸ ਵਗੈਰਾ ਮੈਨੂੰ ਲੱਗਦਾ ਲੱਗੇ ਨੇ, ਬੇਰੀਜ਼ ਵਗੈਰਾ ਤੋੜ ਰਹੇ ਨੇਗੇ। ਬੀਸੀ ਚ ਆਈਏ ਤੇ ਟ੍ਰੈਫਿਕ ਨਾ ਮਿਲੇ, ਇਹ ਤਾਂ ਕਦੇ ਵੀ ਨਹੀਂ ਹੋ ਸਕਦਾ। ਤੇ ਟਾਈਮ ਵੀ ਹੁਣ ਤੱਕ ਕਿੰਨੇ ਹੋ ਗਿਆ? ਟਾਈਮ ਕਿੰਨਾ ਹੋ ਗਿਆ? ਟਾਈਮ ਕਿੰਨਾ ਹੋ ਗਿਆ ਬੀਸੀ ਦਾ?
ਗਿਆਰਾਂ ਵਜੇ ਨਾਲ ਆ।
ਗਿਆਰਾਂ ਵਜਣ ਵਾਲੇ ਆ ਤੇ ਬੀਸੀ ਤਾਂ ਚਾਹੇ ਗਿਆਰਾਂ ਵਜੇ ਆ, ਚਾਹੇ ਸਵੇਰ ਦੇ ਛੇ ਵਜੇ ਆ, ਟ੍ਰੈਫਿਕ ਤਾਂ ਹੁੰਦਾ ਹੀ ਹੁੰਦਾ, ਸਪੈਸ਼ਲੀ ਹੋਪ ਕੋਲ ਜਾ ਕੇ। ਜਦੋਂ ਸਾਨੂੰ ਇੱਕ ਘੰਟਾ, ਇੱਕ ਡੇਢ ਘੰਟਾ ਰਹਿ ਜਾਂਦਾ ਆਲਮੋਸਟ ਯਾਰਡ ਦੇ ਵਿੱਚ ਜਾਣ ਨੂੰ, ਤਾਂ ਟ੍ਰੈਫਿਕ ਹੁੰਦਾ ਹੀ ਹੁੰਦਾ। ਇਹਨਾਂ ਦੀਆਂ ਮੌਜਾਂ ਨੇਗੀਆਂ, ਆਰਾਮ ਨਾਲ ਆਪਣੇ ਮਗਰੇ ਆਰਵੀ ਪਾਉਂਦੇ ਆ ਤੇ ਆਪਣਾ ਚਲੋ ਜੋ ਟ੍ਰਿਪ ਤੇ ਕੈਂਪਿੰਗ ਤੇ, ਇਹਨਾਂ ਦੀਆਂ ਮੌਜਾਂ ਹੀ ਮੌਜਾਂ ਨੇ। ਖੇਤ ਦੇਖ ਲਓ ਕਿੰਨੇ ਵਧੀਆ ਲੱਗਦੇ, ਸਾਰਾ ਕੁਝ ਬੀਜਿਆ ਹੋਇਆ ਐਨ, ਮਤਲਬ ਪੂਰਾ ਲਾਈਨਸ ਦੇ ਵਿੱਚ ਐਨ, ਇਦਾਂ ਨਹੀਂ ਕਿ ਮੈਸ ਅਪ ਜਿਹਾ ਕੀਤਾ ਹੋਇਆ, ਵਧੀਆ ਲੱਗਦਾ ਵਾ ਪੂਰਾ ਐਨ ਕੋਆਰਡੀਨੇਟ ਕਰਕੇ ਇਹਨਾਂ ਨੇ ਸਾਰਾ ਬੀਜਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਇਹ ਤਾਂ ਬੀਸੀ ਦੇ ਵੈਸੇ ਇੱਕ ਦੋ ਚੀਜ਼ਾਂ ਤਾਂ ਮੈਨੂੰ ਵਧੀਆ ਲੱਗਦੀਆਂ ਨੇ ਕਿ ਇਹਨਾਂ ਦੇ ਖੇਤ ਦੇਖਣ ਨੂੰ ਤੇ ਪਹਾੜ ਵਗੈਰਾ। ਬਾਕੀ ਰਸ਼ ਤਾਂ ਵਧੀਆ ਕਿਹਨੂੰ ਲੱਗਦਾ ਹੁੰਦਾ, ਉੱਥੇ ਤਾਂ ਸਭ ਨੂੰ ਇਰੀਟੇਸ਼ਨ ਹੀ ਹੁੰਦੀ ਹੈ ਕਿ ਇੰਨਾ ਰਸ਼ ਹੁੰਦਾ ਤੇ ਹੁੰਦਾ ਵੀ ਕਾਹਲੀ ਹੁੰਦੀ ਹੈ ਛੇਤੀ ਛੇਤੀ ਆਪਣੀ ਲੋਕੇਸ਼ਨ ਤੇ ਪਹੁੰਚੀਏ। ਅਸੀਂ ਪਹੁੰਚਣ ਵਾਲੇ ਆ ਯਾਰਡ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੰਜਸਟਡ ਜਗ੍ਹਾ ਇੱਥੇ ਤਾਂ, ਮਤਲਬ ਕਾਰ ਵੀ ਮਸਾਂ ਹੀ ਮੁੜੇ ਤੇ ਟਰੱਕ ਇੰਨਾ ਹਾਂ ਜਿਹੜੀ ਟਰਨ ਵਾਈਡ ਮਾਰਨੀ ਪੈਂਦੀ ਆ ਕਿ ਪੁੱਛੋ ਨਾ ਕੁਛ। ਤੇ ਮਸਾਂ ਹੀ ਟਰੱਕ ਇੱਥੇ ਟਰਨ ਵੱਜਦੀ ਆ। ਤੇ ਹੁਣ ਜਾ ਰਹੇ ਆ ਅਸੀਂ ਲੋਕੇਸ਼ਨ ਤੇ। ਕੰਸਟਰਕਸ਼ਨ ਬਹੁਤ ਜ਼ਿਆਦਾ ਇੱਥੇ, ਨਵੀਂ ਬਿਲਡਿੰਗ ਬਣ ਰਹੀ ਆ, ਇਸ ਕਰਕੇ ਬਹੁਤ ਜ਼ਿਆਦਾ ਕੰਜਸਟਡ ਜਿਹਾ ਏਰੀਆ ਵਾ। ਕਾਰਾਂ ਖੜੀਆਂ ਨੇ ਰੋਡ ਦੇ ਉੱਪਰ, ਕੋਲ ਦੀ ਮਸਾਂ ਹੀ ਨਿਕਲਣਾ ਪੈਂਦਾ ਵੀ ਡਰ ਹੀ ਲੱਗਦਾ ਰਹਿੰਦਾ ਵਾ। ਆਲਵੇਜ਼ ਇੱਥੇ ਇਹੀ ਹਾਲ ਹੁੰਦਾ ਵਾ। ਇਹ ਜਿਹੜੀਆਂ ਕਾਰਾਂ ਗੁਰੂ ਰੋਡ ਤੇ ਖੜਾਉਂਦੇ ਆ ਨਾ, ਇਹਨਾਂ ਦੀ ਟਿਕਟ ਹੋਣੀ ਚਾਹੀਦੀ ਆ। ਮਾਰਨਿੰਗ ਟਾਈਮ ਵੀ, ਰਾਤ ਨੂੰ ਤਾਂ ਹੁੰਦਾ ਹੀ ਵੀ ਟਿਕਟ ਇੰਨੇ ਵਜੇ ਤੋਂ ਬਾਅਦ ਕੋਈ ਰਿਸਟ੍ਰਿਕਟਡ ਟਾਈਮ ਹੁੰਦਾ ਵੀ ਆਪਾਂ ਨਹੀਂ ਖੜਾ ਸਕਦੇ। ਜਿਹੜੇ ਆ ਹੁਣ ਜਿਵੇਂ ਖੜੀਆਂ ਨੇ ਕਾਰਾਂ ਇੰਨੀਆਂ ਰੋਡ ਤੇ, ਕੁਝ ਵੀ ਹੈਪਨ ਹੋ ਸਕਦਾ ਤੇ ਇਹਨਾਂ ਨੂੰ ਵੀ ਟਿਕਟ ਹੋਣੀ ਚਾਹੀਦੀ ਆ ਕਿ ਇਹ ਜਿਹੜੀ ਰੋਡ ਤੇ ਖੜਾ ਦਿੰਦੇ ਨੇ ਟਰੱਕਾਂ ਵਾਲਿਆਂ ਦੇ, ਕਿਉਂਕਿ ਯਾਰਡ ਜਿਹੜੇ ਨੇ ਮੋਸਟਲੀ ਇੱਧਰ ਨੂੰ ਹੈਗੇ ਨੇ ਤੇ ਬਹੁਤ ਔਖਾ ਹੋ ਜਾਂਦਾ ਵਾ ਟਰਨਾਂ ਮਾਰਨੀਆਂ।
ਲਓ ਜੀ, ਪਹੁੰਚ ਗਏ ਹਾਂ ਲੋਕੇਸ਼ਨ ਤੇ। ਆਪਾਂ ਹੁਣ ਤਾਂ ਪੁੱਛਣਗੇ ਆਪਾਂ ਨੂੰ ਸਿਕਿਉਰਿਟੀ ਵਾਲੇ, ਸਾਰੀ ਇਨਫੋਰਮੇਸ਼ਨ ਲੈਣਗੇ।
ਗੁਰਦੀਪ।
ਚਲੋ ਜੀ, ਗੇਟ ਆਪਣਾ ਹੋ ਗਿਆ ਓਪਨ। ਇੱਥੇ ਆਪਾਂ ਲੋਡਡ ਟ੍ਰੇਲਰ ਆਪਾਂ ਛੱਡਾਂਗੇ ਤੇ ਇੱਥੋਂ ਆਪਾਂ ਚੱਕਣਾ ਇੱਕ ਐਮਪਟੀ ਟ੍ਰੇਲਰ, ਜੋ ਕਿ ਆਪਾਂ ਲੈ ਕੇ ਜਾਣਾ ਆਪਣੇ ਕੰਪਨੀ ਵਾਲੇ ਯਾਰਡ 'ਚ ਸਰੀ, ਤੇ ਉੱਥੇ ਆਪਾਂ ਜਾ ਕੇ ਉਹ ਡ੍ਰੌਪ ਕਰਨਾ ਵਾ। ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਹਾਈਵੇ ਸਤਾਰਾਂ ਤੇ, ਤੇ ਉੱਥੇ ਆਪਣਾ ਹੈਗਾ ਰੈਸਟ ਏਰੀਆ, ਜੋ ਕਿ ਨਵਾਂ ਬਣਿਆ ਸਪੈਸ਼ਲੀ ਟਰੱਕਾਂ ਵਾਲਿਆਂ ਦੇ ਲਈ। ਉੱਥੇ ਜਾਵਾਂਗੇ ਤੇ ਉੱਥੇ ਜਾ ਕੇ ਕਰਾਂਗੇ ਰੈਸਟ। ਜੇ ਤਾਂ ਹੋਇਆ ਲੋਡ, ਫਿਰ ਆਪਾਂ ਨੂੰ ਸਿੱਧਾ ਹੀ ਟੋਰਾਂਟੋ ਲਈ ਹੁਣੀ ਨਿਕਲਣਾ ਪੈਣਾ। ਜੇ ਨਾ ਹੋਇਆ, ਰਾਤ ਨੂੰ ਲੋਡ ਹੋਇਆ, ਫਿਰ ਆਪਾਂ ਜਾ ਕੇ ਰੁਕਾਂਗੇ ਹਾਈਵੇ ਸਤਾਰਾਂ ਵਾਲੇ ਯਾਰਡ ਦੇ ਵਿੱਚ। ਹੁਣ ਆਪਾਂ ਕਰਦੇ ਹਾਂ ਇੱਥੇ ਟ੍ਰੇਲਰ ਡ੍ਰੌਪ। ਆਪਣੀ ਲੋਕੇਸ਼ਨ ਹੁੰਦੀ ਆ ਜਿੱਥੇ ਆਪਾਂ ਕਰਦੇ ਹਾਂ ਟ੍ਰੇਲਰ ਡ੍ਰੌਪ, ਬਟ ਇਹ ਆਲਰੇਡੀ ਫੁੱਲ ਹੈ, ਇਸ ਲਈ ਮੈਨੂੰ ਹੁਣ ਜਾਣਾ ਪੈਣਾ ਅੰਦਰ ਪੇਪਰ ਵਰਕ ਲੈ ਕੇ ਤੇ ਸਾਈਨ ਕਰਵਾਉਣੇ ਕੋਈ ਪੇਪਰ
ਹਾਂ, ਇੱਧਰ ਵੀ ਜਗ੍ਹਾ ਹੈਗੀ ਆ।
ਇੱਧਰ ਨਾਲ, ਫਿਰ ਬਾਹਰ ਕਿੱਥੋਂ ਨਿਕਲੂਗਾ? ਜਗ੍ਹਾ ਆਪਾਂ ਨੂੰ ਮਿਲ ਗਈ, ਸ਼ੰਟਰ ਆ ਗਏ ਨੇ ਤੇ ਉੱਥੋਂ ਇੱਕ ਟ੍ਰੇਲਰ ਜਿਹੜਾ ਪਿਕ ਕਰ ਲੈਣਗੇ ਤੇ ਆਪਾਂ ਇੱਥੇ ਆਪਣਾ ਟ੍ਰੇਲਰ ਜਿਹੜਾ ਵਾ ਲਾ ਲਵਾਂਗੇ।
ਉਰੇ ਲਾ ਦਈਏ ਜੀ? ਕੋਈ ਗੱਲ ਨਹੀਂ।
ਹੁਣ ਅੰਕਲ ਨੇ ਜਿਹੜਾ ਇੱਥੇ ਲੈ ਜਾਣਗੇ ਆਪਣਾ ਤੇ ਆਪਾਂ ਇੱਥੇ ਜਿਹੜਾ ਟ੍ਰੇਲਰ ਆਪਣਾ ਵਾ ਉਹ ਲਗਾ।
ਠੀਕ ਆ ਜੀ।
ਚਲੋ ਜੀ, ਸ਼ੰਟਰ ਸਭ ਤੇ ਲੈ ਕੇ ਆਪਣਾ ਟ੍ਰੇਲਰ। ਇੱਥੇ ਹੁਣ ਆਪਾਂ ਮਿਲ ਗਈ ਸਪੇਸ, ਆਪਾਂ ਇੱਥੇ ਲਗਾ ਲੈਂਦੇ ਆਪਣਾ ਫਟਾਫਟ ਟ੍ਰੇਲਰ, ਇਹ ਤੋਂ ਪਹਿਲੇ ਵੀ ਕੋਈ ਹੋਰ ਟਰੱਕ ਆਵੇ ਤੇ ਆਪਣੀ ਜਿਹੜੀ ਜਗ੍ਹਾ ਬੁੱਕ ਕਰੇ। ਆਪਾਂ ਹੋ ਗਏ ਰੈਡੀ, ਸੇਫਟੀ ਵੈਸਟ ਪਾ ਲਈ, ਸੇਫਟੀ ਸ਼ੂਜ਼ ਪਾ ਲਿਆ ਤੇ ਮੈਂ ਚੱਲੀ ਆ ਅੰਦਰ ਪੇਪਰ ਵਰਕ ਲੈ ਕੇ ਸਾਈਨ ਕਰਵਾਉਣ ਦੇ ਲਈ। Hi. Hi, I'm from D T I, just dropping the load.
ਜੇ ਤੁਹਾਡਾ ਕੁਝ ਕੋਈ ਹੈ ਨਹੀਂ ਗਾ ਹੈ ਨਾ।
ਹਾਂਜੀ, ਠੀਕ ਹੈ। Thank you. ਆਪਾਂ ਪੇਪਰ ਵਰਕ ਲੈ ਕੇ ਹੁਣ ਚੱਲੇ ਹਾਂ, ਡਨ ਹੋ ਗਿਆ। ਆਪਾਂ ਐਮਪਟੀ ਟ੍ਰੇਲਰ ਚੱਕਣਾ ਵੀ ਆਪਾਂ ਹੁਣ ਕਹਿ ਦੱਸਤਾ ਇਹਨਾਂ ਨੂੰ, ਬਾਹਰ ਜਾ ਕੇ ਆਪਾਂ ਐਮਪਟੀ ਟ੍ਰੇਲਰ ਚੱਕਦੇ ਹਾਂ। ਅਨਹੁੱਕ ਟ੍ਰੇਲਰ ਗੁਰ ਲਾਈਨਸ ਵਗੈਰਾ ਲਾਤੀ ਹੈ ਸਾਰਾ ਕੁਝ ਓਕੇ। ਤੁਸੀਂ ਦੇਖ ਸਕਦੇ ਹੋ ਗੁਰਦੀਪ ਨੇ ਜਿਹੜਾ ਟ੍ਰੇਲਰ ਆਪਣਾ ਅਨਹੁੱਕ ਕਰਤਾ ਹੈ ਤੇ ਆਪਾਂ ਹੁਣ ਚੱਕਾਂਗੇ ਐਮਪਟੀ ਟ੍ਰੇਲਰ। ਲੋਡਡ ਟ੍ਰੇਲਰ ਆਪਣਾ ਖੜਾ ਵਾ ਤੇ ਹੁਣ ਆਪਾਂ ਚੱਕਾਂਗੇ ਐਮਪਟੀ ਟ੍ਰੇਲਰ। ਦੇਖ ਸਕਦੇ ਹਾਂ ਅਸੀਂ ਆ ਗਏ ਪਟੋਲੋ ਬ੍ਰਿਜ, ਜਿਹਨੂੰ ਸੁਸਾਈਡਲ ਬ੍ਰਿਜ ਵੀ ਕਹਿੰਦੇ ਆ। ਇਹ ਬ੍ਰਿਜ ਬਹੁਤ ਜ਼ਿਆਦਾ ਕੰਜਸਟਡ ਆ, ਲਾਈਨਸ ਬਣਾਈਆਂ ਹੋਈਆਂ ਦੋ, ਬਟ ਜੇ ਆਪਾਂ ਟਰੱਕ ਵਿਚਾਲੇ ਜੇ ਰੱਖਦੇ ਹਾਂ ਤਾਂ ਹੀ ਜਾਂਦਾ, ਕਿਉਂਕਿ ਟਰੱਕ ਜਮਾਂ ਹੀ ਕੋਲ ਚ ਹੀ ਜਾ ਰਿਹਾ ਵਾ ਲਾਈਨਸ ਦੇ।
ਉਹ ਦੇਖ ਲਓ ਸਾਹਮਣੇ ਟਰਾਲੀ ਵਾਲਾ ਵਿਚਾਲੇ ਜਾਂਦਾ।
ਹਾਂ, ਨਾਲੇ ਉਹਦਾ ਵਾਈਡ ਨਹੀਂ ਹੈਗਾ ਤੇ ਤਾਂ ਵੀ ਵਿਚਾਲੇ ਜਾ ਰਿਹਾ ਵਾ। ਹੁਣ ਗੱਡੀ ਵਾਲਾ ਡਰਦੇ ਕੱਢ ਨਹੀਂ ਰਹੇ ਸਾਈਡ ਤੋਂ, ਕਿਉਂਕਿ ਜਗ੍ਹਾ ਹੀ ਪੂਰੀ ਪੂਰੀ ਆ ਰੋਡ ਤੇ। ਬ੍ਰਿਜ ਦੇਖ ਸਕਦੇ ਹੋ, ਪਟੋਲੋ ਬ੍ਰਿਜ, ਜਿਹੜਾ ਕਿ ਫੇਮਸ ਬ੍ਰਿਜ ਆ ਬੀਸੀ ਦਾ, ਸਭ ਤੋਂ ਪੁਰਾਣਾ ਬ੍ਰਿਜ ਆ ਨਾ ਗੁਰੇ?
ਅਹ ਇੱਥੇ ਆ ਜਾਂਦਾ ਤੂੰ ਪਾਸ ਕਰ।
Welcome to ਸਰੀ। ਪਹੁੰਚ ਚੁੱਕੇ ਅਸੀਂ ਆਪਦੇ ਯਾਰਡ ਦੇ ਵਿੱਚ। ਇੱਥੇ ਕਈ ਹੋਰ ਕੰਪਨੀਆਂ ਨੇ ਵੀ ਆਪਦਾ ਯਾਰਡ ਲਿੱਤਾ ਹੈ, ਜਿਵੇਂ ਸ਼ਾਹ ਕੰਪਨੀ ਦੇ ਟਰੱਕ ਖੜੇ ਆ, ਅਟਵਾਲ ਦੇ ਖੜੇ ਨੇ, ਕਾਫੀ ਨੇ, ਓਟੀਡੀ ਓਟ ਦੇ ਖੜੇ ਨੇ। ਅੱਜ ਸਾਡਾ ਯਾਰਡ ਆਲਮੋਸਟ ਖਾਲੀ ਹੈ। ਸਾਰੇ ਜਿਹੜੇ ਟਰੱਕ ਆ ਲੱਗਦਾ ਲੋਡ ਚੱਕਣ ਚੁੱਕਣ ਗਏ ਹੋਏ ਨੇ, ਨਹੀਂ ਤਾਂ ਫੁੱਲ ਫੁੱਲ ਹੀ ਹੁੰਦਾ, ਜਗ੍ਹਾ ਨਹੀਂ ਹੁੰਦੀ ਸਾਨੂੰ ਉੱਥੇ ਟ੍ਰੇਲਰ ਖੜਾਉਣ ਦੀ। ਅੱਜ ਸਾਰਾ ਖਾਲੀ ਪਿਆ ਵਾ। ਦੇਖਦੇ ਹਾਂ, ਅਸੀਂ ਕਿਤੇ ਵੀ ਬੈਕ ਲਗਾ ਦਿੰਦੇ ਹਾਂ। ਅਸੀਂ ਲਾਤਾ ਇੱਥੇ ਟ੍ਰੇਲਰ ਤੇ ਮਿੱਟੀ ਇੰਨੀ ਜ਼ਿਆਦਾ ਉੱਡ ਰਹੀ ਹੈ ਕਿ ਅਸੀਂ ਟ੍ਰੇਲਰ ਹਜੇ ਅਨਹੁੱਕ ਨਹੀਂ ਕਰਾਂਗੇ ਗੁਰ, ਹਨਾ? ਹਜੇ ਰੁੱਕ ਕੇ ਕਰਦੇ ਹਾਂ। ਔਰ ਮਿੱਟੀ ਤਾਂ ਉੱਡੀ ਜਾ ਰਹੀ ਹੈ, ਦੋ ਮਿੰਟ ਰੁੱਕ ਕੇ ਕਰ ਲੈਂਦੇ ਹਾਂ। ਤੁਸੀਂ ਤੁਸੀਂ ਉਹ ਚੈੱਕ ਕਰ ਸਕਦੇ ਹੋ ਕਿਵੇਂ ਮਿੱਟੀ ਉੱਡ ਰਹੀ ਹੈ। ਦੇਖੋ ਗੋਰੇ ਕਿਵੇਂ ਹੈਲਮਟ ਪਾਈ ਫਿਰਦੇ ਆ। ਆਪਣੇ ਤੇ ਇੱਥੇ ਬਾਈਕ ਜਾਂ ਸਕੂਟਰ ਤੇ ਵੀ ਨਹੀਂ ਹੈਲਮਟ ਪਾਉਂਦੇ ਤੇ ਸਾਈਕਲ ਤੇ ਵੀ ਹੈਲਮਟ ਪਾ ਰਹੇ ਨੇ। ਆਪਾਂ ਪਹੁੰਚ ਗਏ ਟਰੱਕ ਦੀ ਪਾਰਕਿੰਗ ਏਰੀਏ 'ਚ। ਟਰੱਕਾਂ ਵਾਲੇ ਯਾਰਡ 'ਚ ਆਪਾਂ ਪਹੁੰਚ ਚੁੱਕੇ ਹਾਂ। ਗਵਰਨਮੈਂਟ ਨੇ ਤਾਂ ਵਧੀਆ ਕੀਤਾ ਕਿ ਥੋੜੀ ਜਿਹੀ ਜਿਹੜੀ ਟਰੱਕਾਂ ਲਈ ਇੱਕ ਕੋਈ ਚੀਜ਼ ਤਾਂ ਕੀਤੀ ਕਿ ਆਹ ਬਣਾਉਣ ਲਈ, ਮਤਲਬ ਬਣਾਇਆ ਵਾ ਇਹਨਾਂ ਨੇ, ਜਗ੍ਹਾ ਬਣਾਈ ਆ, ਤੇ ਨਹੀਂ ਤੇ ਰੈਸਟ ਏਰੀਆ ਬਹੁਤ ਥੋੜੇ ਨੇ। ਹੁਣ ਇੱਥੇ ਆਪਣਾ ਨਾ ਕੋਈ ਪਾਰਕਿੰਗ ਚਾਰਜ ਨਹੀਂ, ਚੌਵੀ ਆਵਰਸ ਲਿਮਿਟ ਆ ਤੇ ਆਪਾਂ ਖੜ ਸਕਦੇ ਹਾਂ ਰਾਤ ਨੂੰ। ਹੁਣ ਆਪਣਾ ਲੋਡ ਆ ਰਾਈਟ now ਤਾਂ ਲੋਡ ਆਪਾਂ ਨੂੰ ਮਿਲਿਆ ਨਹੀਂ, ਇੱਕ ਵੱਜ ਗਿਆ ਬੀਸੀ ਦਾ ਤੇ ਆਪਾਂ ਨੂੰ ਅੱਠ ਜਾਂ ਨੌ ਵਜੇ ਲੋਡ ਮਿਲੂਗਾ। ਇੱਥੋਂ ਫਰੈਸ਼ ਹੋ ਕੇ ਤੁਰ ਪਾਂਗੇ। ਸ਼ਾਵਰਸ ਵਗੈਰਾ ਅਵੇਲੇਬਲ ਨੇ, ਵਾਸ਼ਰੂਮਸ ਅਵੇਲੇਬਲ ਨੇਗੇ ਤੇ ਇੱਥੇ ਕੋਈ ਬੁਕਿੰਗ ਕਰਨ ਦੀ ਲੋੜ ਨਹੀਂ ਹੈਗੀ। ਆਪਣਾ ਸਿੱਧਾ ਡਾਇਰੈਕਟ ਆਓ ਤੇ ਸ਼ਾਵਰਸ ਲਓ, ਵਾਸ਼ਰੂਮ ਯੂਜ਼ ਕਰੋ। ਇੱਥੇ ਆਪਾਂ ਨੂੰ ਰੁਕਾਂਗੇ ਅੱਠ ਘੰਟੇ। ਗੁਰਦੀਪ ਕਰਨਗੇ ਰੈਸਟ, ਨਾਲ ਹੀ ਮੈਂ ਵੀ ਰੈਸਟ ਕਰ ਲੂੰ। ਮੈਂ ਵੀ ਕੀ ਕਰਨਾ, ਫ੍ਰੀ ਹਾਂ, ਖਾ ਪੀ ਕੇ ਆਪਾਂ ਲੱਗੇ ਸੌਣ। ਅੱਜ ਦਾ ਵਲੌਗ ਕਰਦੇ ਹਾਂ ਇੱਥੇ ਡਨ। I hope ਤੁਹਾਨੂੰ ਸਾਰਿਆਂ ਨੂੰ ਸਾਡੇ ਵਲੌਗਸ ਪਸੰਦ ਆ ਰਹੇ ਹੋਣਗੇ। Don't don't forget to subscribe, share and like our channel. Thank you for watching. ਮਿਲਦੇ ਹਾਂ ਅਗਲੇ ਵਲੌਗ 'ਚ। Bye bye.